ਹਾਂਜੀ, ਜਾਣਨਾ ਚਾਹੁੰਦੇ ਹੋ ਪੂਜਾ ਸੰਘਾ ਨੇ ਚੌਥਾ ਪਾਰਟਨਰ ਕਿਹੜਾ ਲੱਭ ਲਿਆ? ਵੀਡੀਓ ਨੂੰ ਸਕਿਪ ਨਾ ਕਰਿਓ। ਤੇ Sonukaur ਦੀ ਇੱਕ ਅਜਿਹੀ video leak ਹੋਈ ਆ, ਤੁਹਾਨੂੰ ਉਹ ਵੀ ਦਿਖਾਉਂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਦੂਜੀ ਗੱਲ, ਜਿਹੜੀ kamal patiala ਗਈ, kamal patiala ਬਾਰੇ ਵੀ ਮੈਂ ਤੁਹਾਨੂੰ ਦੱਸਦੀ ਹਾਂ। ਉਹਦਾ ਦੇਵ ਜੀ ਹੈਗਾ ਨਾ ਜਿਹੜਾ ਅਨੋਖਾ ਪ੍ਰਾਣੀ ਜਿਹੜਾ ਧਰਤੀ ਤੇ ਉਤਰਿਆ, ਉਹਦੇ ਘਰ ਵਾਲੇ ਨਾਲ ਦਾ ਘਰ ਵਾਲਾ ਕਿਸੇ ਨੂੰ ਨਹੀਂ ਮਿਲਣਾ, ਨਾ ਹੀ ਕਿਸੇ ਨੂੰ ਮਿਲਿਆ ਹੋਣਾ। ਉਹਦੀਆਂ ਗਾਲਾਂ ਬਈ ਜਮਾਂ ਹੀ ਕੀ ਕਵਾਂ ਮੈਂ ਹੁਣ ਤੁਹਾਨੂੰ। ਤਾਂ ਵੀਡੀਓ ਨਾਲ ਬਣੇ ਰਹੋ, ਕਰਦੇ ਆਪਾਂ ਵੀਡੀਓ ਨੂੰ ਸਟਾਰਟ। ਸਕਿਪ ਬਿਲਕੁਲ ਨਾ ਕਰਿਓ। Sonukaur ਦੀ ਅਜਿਹੀ video leak ਜੋ ਤੁਹਾਡੇ ਮੈਂ ਸਾਹਮਣੇ ਲੈ ਕੇ ਆਉਂਗੀ। ਕਰਦੇ ਹਾਂ ਜੀ ਵੀਡੀਓ ਨੂੰ ਸਟਾਰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਜਣੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਟਾਰਟ ਕਰਦੇ ਆਪਾਂ ਅੱਜ ਦੀ ਨਿਊ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਮੇਰੀ ਵੀਡੀਓ ਦੇਖ ਰਹੀਆਂ ਨੇ, ਮੈਂ ਉਹਨਾਂ ਨੂੰ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ। ਤੁਹਾਡੇ ਤੇ ਮੇਰੇ ਘਰ ਵਾਲੇ ਨਿਕੰਮੇ ਨੇ। ਬਿਲਕੁਲ ਸਹੀ, ਆਪਣੇ ਘਰ ਵਾਲੇ ਨਿਕੰਮੇ ਨੇ, ਕੋਈ ਕੰਮ ਨਹੀਂ ਕਰਦੇ। ਜੇ ਘਰ ਵਾਲਾ ਕਿਸੇ ਨੂੰ ਚੰਗਾ ਮਿਲਿਆ ਤਾਂ ਉਹ ਮਿਲਿਆ kamal patiala ਨੂੰ। ਤੁਸੀਂ ਸਹੀ ਸੁਣਿਆ, kamal patiala ਨੂੰ ਉਹਦਾ ਦੇਵ ਜੀ ਹੈ ਜਿਹੜਾ ਧਰਤੀ ਤੇ ਇੱਕ ਅਨੋਖਾ ਪ੍ਰਾਣੀ ਉਤਰਿਆਗਾ, ਜਿਹੜਾ ਦੁਖਦੇ ਤੋਂ ਵੀ ਕੰਮ ਤੇ ਜਾਂਦਾ। ਉਹਦਾ ਕੁਛ ਹੀ ਦੁਖਦਾ ਹੋਵੇ, ਵਿਚਾਰੇ ਦੇ ਪਥਰੀ ਦਾ ਦਰਦ ਹੁੰਦਾ, ਉਹ ਪਥਰੀ ਦੇ ਦਰਦ ਦੇ ਨਾਲ ਵੀ ਕੰਮ ਤੇ ਜਾਂਦਾ। ਇਹ ਹੁੰਦੇ ਨੇ ਬੰਦੇ। ਆਪਣੇ ਬੰਦੇ ਤਾਂ ਨਿਕੰਮੇ ਆ। ਕੱਲਾ ਉਸੇ ਨੂੰ ਮਿਲਿਆ ਇਦਾਂ ਦਾ ਇਨਸਾਨ ਜਿਹੜਾ ਕੰਮ ਕਰਦਾ, ਕਮਾਈ ਕਰਦਾ। ਇਹ ਮੈਂ ਨਹੀਂ ਕਹਿ ਰਹੀ, kamal patiala ਦੇ ਬੋਲ ਨੇ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਮੈਂ ਤੁਹਾਨੂੰ ਦਿਖਾਉਣੀ ਆ ਕਿ ਕਿਸ ਵੇ ਨਾਲ, ਕਿਸ ਟੋਨ ਦੇ ਵਿੱਚ ਗੱਲ ਕਰ ਰਹੀ ਆ ਉਹ। ਉਹਦਾ ਕਹਿਣਾ ਕਿ ਮੇਰੇ ਘਰ ਵਾਲੇ ਦੇ ਪਥਰੀ ਦਾ ਦਰਦ ਹੁੰਦਾ, ਤੁਸੀਂ ਕੁਝ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ, ਐਵੇਂ ਬੋਲਦੇ ਰਹਿੰਦੇ ਹੋ। ਇਹ ਕਹਿਣਾ ਉਹਦਾ। ਤੇ ਮੈਨੂੰ ਲੱਗਦਾ ਵੀ ਬੋਲਣ ਲੱਗੀ ਉਹ ਨਹੀਂ ਵੇਖਦੀ, ਸੋਚਣ ਦੀ ਲੋੜ ਉਹਨੂੰ ਆ ਵੀ ਤੇਰੇ ਘਰ ਵਾਲਾ ਲਹਿਦਾ ਧਰਤੀ ਤੇ ਡਿੱਗਿਆ ਜਿਹੜਾ ਕੱਲਾ ਕੰਮ ਤੇ ਜਾਂਦਾ, ਦੂਜੇ ਤਾਂ ਬੰਦੇ ਹੀ ਨਹੀਂ, ਅਸੀਂ ਤਾਂ ਭੁੱਖੇ ਸੌਂਦੇ ਆ ਸਾਰੇ। ਇਹ ਦੁੱਖ ਦੇ ਨਾਲ ਵੀ ਉਹ ਕੰਮ ਤੇ ਜਾਂਦਾ, 15 ਸਾਲ ਹੋ ਗਏ ਅਗਲਾ ਮੈਨੂੰ ਖਵਾ ਰਿਹਾ, ਮੈਂ ਤਾਂ 3 ਮਹੀਨੇ ਹੋਏ YouTube ਚਲਾਏ ਨੂੰ, ਫੇਰ ਕੀ ਹੋ ਗਿਆ, ਸਾਡੀ YouTube ਦੀ ਕਮਾਈ ਆ ਰਹੀ ਹੈ। ਚੰਗੀ ਗੱਲ ਆ, ਕੰਮ ਤੇ ਜਾਣਾ ਚਾਹੀਦਾ, ਪਰ ਸਾਡੇ ਬੰਦੇ ਨਹੀਂ ਜਾਂਦੇ ਯਾਰ, ਇਹ ਗੱਲ ਚੰਗੀ ਨਹੀਂ ਹਨਾ। ਚਲੋ ਆ ਦੇਖਿਓ ਕੀ ਕਹਿੰਦੀ ਆ ਫਿਰ।
ਨਾ ਕਿ ਮੇਰਾ ਬੰਦਾ ਵਿਹਲੜ ਆ। ਜਿਹੜੇ ਬੋਲਦੇ ਕੁਝ ਸੋਚ ਸਮਝ ਕੇ ਤਾਂ ਬੋਲਿਆ ਕਰੋ। ਗਾਇਜ਼, ਹੁਣ ਮੇਰੇ ਦੇਵ ਜੀ ਕੰਮ ਤੇ ਚਲੇ ਗਏ ਨੇ। ਇਹ ਹੁੰਦਾ ਬੰਦਾ, ਇਹ ਆ ਮੇਰਾ ਬੰਦਾ, ਠੀਕ ਆ ਨਾ, ਜਿਹੜਾ ਦਰਦ 'ਚ ਦਵਾਈ ਲੈ ਕੇ ਕੰਮ ਤੇ ਜਾਵੇ। ਜਿਹੜੇ ਲੋਕ ਕਹਿੰਦੇ ਨੇ ਨਾ ਵਿਹਲੜ ਆ, ਜਨਾਨੀ ਦੇ ਸਿਰ ਤੇ ਕਮਾਈ ਖਾ ਰਿਹਾ, 15 ਸਾਲਾਂ ਤੋਂ ਅਗਲਾ ਮੈਨੂੰ ਖਵਾ ਰਿਹਾ ਵਾ, ਹੈ ਮੇਰੀ ਹਰ ਇੱਕ ਰੀਝ ਪੁਗਾ ਰਿਹਾ, ਸੋਨੇ ਨਾਲ ਸੋਨਾ ਚਾਂਦੀ।
ਦੇਖ ਲਓ, ਇਹਦਾ ਕਹਿਣਾ ਕਿ ਬਸ ਮੈਨੂੰ ਹੀ ਇੱਕ ਇੱਦਾਂ ਦਾ ਇਨਸਾਨ ਮਿਲਿਆ ਜਿਹੜਾ ਕੰਮ ਤੇ ਜਾਂਦਾ ਗਾ, ਚਾਹੇ ਉਹਦਾ ਕੁਛ ਹੀ ਦੁਖਦਾ ਹੋਵੇ, ਬਸ ਹੋਰ ਤਾਂ ਕੋਈ ਬੰਦੇ ਹੈ ਨਹੀਂ। ਇਹ ਹੁੰਦੇ ਨੇ ਬੰਦੇ ਦੇਵ ਜੀ ਵਰਗੇ। ਭੈਣੇ ਧੰਨ ਆ ਤੂੰ ਵੀ, ਤੈਨੂੰ ਇੱਦਾਂ ਦਾ ਬੰਦਾ ਮਿਲਿਆ ਤੇ ਵਾਹਿਗੁਰੂ ਨੇ ਸਾਡੇ ਤੇ ਸਾਰਿਆਂ ਤੇ ਕਿਰਪਾ ਕੀਤੀ ਹੈ ਵੀ ਸਾਨੂੰ ਇੱਦਾਂ ਦਾ ਬੰਦਾ ਨਹੀਂ ਮਿਲਿਆ। ਜਿਹੜਾ ਗੁਣ ਤੇਰੇ ਬੰਦੇ ਦੇ ਵਿੱਚ ਹੈ ਨਾ, ਉਹ ਗੁਣ ਸਾਡਿਆਂ ਦੇ ਵਿੱਚ ਹੈ ਨਹੀਂ ਤੇ ਨਾ ਹੀ ਰੱਬ ਕਦੇ ਪਾਵੇ। ਪਤਾ ਕਿਹੜੇ ਗੁਣ ਦੀ ਗੱਲ ਕਰ ਰਹੀ ਹਾਂ ਮੈਂ? ਗਾਲਾਂ ਲੋਕਾਂ ਦੇ ਸਾਹਮਣੇ।
ਤੁਸੀਂ ਦੇਖਿਆ ਹੋਣਾ ਐਨੀਵਰਸਰੀ ਵਲੌਗ। ਪਹਿਲਾਂ ਤਾਂ ਤੁਸੀਂ ਇੰਨਾ ਖਰਚਾ ਕਰ ਰਹੇ ਹੋ, ਇੰਨੇ ਚੋਚਲੇ ਕਰ ਰਹੇ ਹੋ। ਪਹਿਲਾਂ ਤਾਂ 15-15 ਸਾਲ ਦੇ ਤੁਹਾਡੇ ਬੱਚੇ ਹੋ ਗਿਆ ਹਨਾ, 15 ਸਾਲਾਂ ਦਾ I think ਵੱਡਾ ਗਾ ਤੇ 10-12 ਸਾਲ ਦਾ ਛੋਟਾ ਹੋਣਾਗਾ। ਐਡੇ ਐਡੇ ਬੱਚੇ ਹੋ ਗਏ, ਤੁਸੀਂ ਐਨੀਵਰਸਰੀਆਂ ਮਨਾ ਰਹੇ ਹੋ, ਹੋਰ 4 ਸਾਲਾਂ ਨੂੰ ਤੁਹਾਡੇ ਜਵਾਕ ਵਿਆਹੁਣ ਵਾਲੇ ਹੈਗੇ ਆ ਹਨਾ। ਚਲੋ ਆਪਣੀ ਮਰਜ਼ੀ ਹੈ ਹਨਾ, ਆਪਣੀ ਸ਼ੋਸ਼ੇਬਾਜ਼ੀਆਂ ਜੋ ਤੁਸੀਂ ਵਲੌਗਰਸ ਕਰਦੇ ਹੀ ਨਹੀਂ ਇੱਦਾਂ ਦੀਆਂ ਸ਼ੋਸ਼ੇਬਾਜ਼ੀਆਂ ਬਈ, ਚੰਗੀਆਂ ਲੱਗਦੀਆਂ ਇਹਨਾਂ ਨੂੰ, ਚੰਗਾ ਪੈਸਾ ਹੈਗਾ ਬਈ ਕਰਨ, ਜਿਹਦੇ ਕੋਲ ਪੈਸਾ ਉਹੀ ਕਰੂਗਾ। ਤੇ ਚਲੋ ਕਰ ਰਹੇ ਹੋ ਠੀਕ ਹੈ, ਤੁਸੀਂ 4 ਗੈਸਟ ਸੱਦੇ ਆ, ਉਹਨਾਂ ਦੇ ਵਿੱਚ ਤਮਾਸ਼ਾ ਬਣਾ ਰਹੇ ਹੋ, ਗਾਲਾਂ ਕੱਢਦਾ ਗਾਲਾਂ, ਮਤਲਬ ਬਿਲਕੁਲ ਹੀ। ਇੱਕ ਤਾਂ ਇਹਨਾਂ ਨੂੰ ਐ ਨਹੀਂ ਪਤਾ ਵੀ ਅਸੀਂ ਅੰਡਰਗਾਰਮੈਂਟਸ ਕਿੱਥੇ ਰੱਖਣੇ ਆ, ਇੱਕ ਇਹਨਾਂ ਨੂੰ ਐ ਨਹੀਂ ਪਤਾ ਅਸੀਂ ਲੋਕਾਂ ਦੇ ਸਾਹਮਣੇ ਕਿਹੜੀ ਗਾਲ ਕੱਢਣੀ ਹੈ। ਇਹ ਗੁਣ ਇਹਦੇ ਦੇਵ ਜੀ ਦਾ ਜਿਹੜਾ ਹੈਗਾ ਬਹੁਤ ਹੀ, ਮੈਂ ਕਹਿੰਦੀ ਆ ਵੀ ਇਦਾਂ ਦਾ ਗੁਣ ਤਾਂ ਕਿਸੇ ਦੇ ਵਿੱਚ ਨਹੀਂ ਹੋਣਾ, ਇਕੱਲੇ ਇਹਦੇ ਦੇਵ ਜੀ ਨੂੰ ਦਿੱਤਾ ਵਾਹਿਗੁਰੂ ਜੀ ਨੇ। ਤੇ ਆ ਦੇਖਿਓ ਜ਼ਰਾ, ਅੱਕਿਆ ਪਿਆ, ਮਤਲਬ ਦੇਵ ਦੇ ਤਾਂ ਬਸ
ਫੜੋ।
ਇਹ ਭੈਣ ਚੋਦ ਫੁੱਦੂ ਵਾਲੇ ਕੰਮ ਤੂੰ ਕਰਨਾ ਕੀ ਆ?
ਮੂੰਹ ਤੇ ਨਾ ਰੰਗ ਹੀ ਉੱਡੇ ਪਏ, ਕਹਿੰਦੇ ਧਰਤੀ ਤੇ ਉੱਡੇ ਪਏ ਆ।
ਕੰਜਰ ਤਾਂ ਇੰਨਾ ਰੋਜ਼ ਦਾ ਖਤਮ ਨਹੀਂ ਹੁੰਦਾ ਇਹ।
ਇਹ ਪਹਿਲਾਂ ਤੁਸੀਂ ਮੇਰੇ ਪਾਓ,
ਲੈ ਭੈਣ ਦਾ ਲੈ ਚੱਲ ਪੈ ਗਿਆ, ਚੱਲ ਹੋ ਗਿਆ ਕੰਮ ਖਤਮ।
ਪਿਆਰ ਨਾਲ ਪਾਓ
ਪਿਆਰ ਹੀ ਤੂੰ ਕਰ ਲੈ ਯਾਰ ਜਿਹੜਾ ਕਰਨਾ ਹੈ।
ਥੋੜਾ।
ਦੇਖ ਲਓ,
ਲੈ ਹੋ ਗਿਆ, ਲੈ ਚੱਲ ਪੈ ਗਿਆ, ਚੱਲ ਖਤਮ ਕਰ, ਖਤਮ ਕਰ।
ਕਰਵਾਲਾ ਖਿੱਚ ਲੈ ਲੈ ਲੈ, ਦੇਖੋ ਕਿਵੇਂ ਕਿਵੇਂ ਬੋਲ ਰਿਹਾ, ਦੇਖ ਲਓ।
ਮੇਰੇ ਹਿਸਾਬ ਨਾਲ ਯਾਰ ਸਾਲਾ। ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ, ਬਸ ਖਿੱਚ ਲੈ ਫੋਟੋ, ਚੱਲ।
ਇਹ ਤਰੀਕਾ ਹੁੰਦਾ ਆਪਣੀ ਵਾਈਫ ਨਾਲ ਗੱਲ ਕਰਨ ਦਾ? ਹਾਲਾਂਕਿ ਇਹ ਚੀਜ਼ਾਂ ਇਹਨਾਂ ਦੀਆਂ ਪਲੈਨਡ ਹੁੰਦੀਆਂ ਨੇ, ਇਹ ਪਹਿਲਾਂ ਤੋਂ ਸੋਚਦੇ ਹੁੰਦੇ ਆ ਵੀ ਅਸੀਂ ਵਿਊਜ਼ ਦੇ ਲਈ ਇੱਦਾਂ ਦਾ ਕੁਝ ਕਰਨਾ, ਠੀਕ ਹੈ, ਪਰ ਇਹਨਾਂ ਨੂੰ ਇੱਦਾਂ ਨਹੀਂ ਪਤਾ ਲੱਗਦਾ ਵੀ ਅਸੀਂ ਜੋ ਕੁਝ ਕਰ ਰਹੇ ਹਾਂ ਨਾ, ਇਹਨਾਂ ਚੀਜ਼ਾਂ ਦਾ ਅਸਰ ਕੀ ਹੈ। ਗਾਲਾਂ ਕੱਢਣੀਆਂ, ਤੁਸੀਂ ਆਪਣੀ ਵਾਈਫ ਨੂੰ ਗਾਲਾਂ ਕੱਢ ਰਹੇ ਹੋ ਲੋਕਾਂ ਦੇ ਸਾਹਮਣੇ 4 ਵਿਊਜ਼ ਦੀ ਖਾਤਰ, ਇਹ ਚੰਗੀ ਗੱਲ ਆ? ਤੇ ਇਹਨਾਂ ਲੋਕਾਂ ਨੂੰ ਲੋਕ ਇਨਫਲੂਐਂਸਰ ਸਮਝ ਰਹੇ ਆ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਨੀ ਆ। Sonukaur ਦੀ ਨਾ ਮੇਰੇ ਸਾਹਮਣੇ ਇੱਕ ਅਚਾਨਕ ਵੀਡੀਓ ਆਈ। ਆਪਾਂ ਯੂਜ਼ੁਅਲੀ ਕੀ ਕਰਦੇ ਹਾਂ ਆਪਣੇ ਘਰ ਦੇ ਵਿੱਚ, ਆਪਾਂ ਕਿਸੇ ਵੀ ਮਤਲਬ ਓਕੇਜ਼ਨ ਦੇ ਉੱਪਰ ਲਾ ਲਓ, ਬਰਥਡੇ ਦੇ ਜਾਂ ਕੋਈ ਐਨੀਵਰਸਰੀ ਤੇ ਆਪਾਂ ਕੇਕ ਕੱਟਦੇ ਹਾਂ, ਤੇ ਆਪਾਂ ਕੀ ਕਰਦੇ ਹਾਂ ਸੋਚੋ। ਆਪਾਂ ਓਬਵੀਅਸ ਆ ਵੀ ਕੇਕ ਕੱਟਣ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਬਾਉਲਸ ਦੇ ਵਿੱਚ ਸਾਰਿਆਂ ਨੂੰ ਸਰਵ ਕਰਦੇ ਹਾਂ, ਰਾਈਟ? ਜੇ ਨਾਰਮਲੀ ਆਪਾਂ ਵੈਸੇ ਵੀ ਮੂੰਹ 'ਚ ਉਠਾਉਣਾ ਹੁੰਦਾ ਨਾ, ਤਾਂ ਆਪਾਂ ਨੂੰ ਇੱਦਾਂ ਹੁੰਦਾ ਵੀ ਦੂਜਾ ਕੇਕ ਜਿਹੜਾ ਹੈਗਾ ਉਹ ਖਰਾਬ ਨਾ ਹੋ ਜੇ, ਜੂਠਾ ਨਾ ਹੋ ਜੇ, ਆਪਾਂ ਉਹਦੇ 'ਚੋਂ ਬਾਉਲ ਦੇ ਵਿੱਚ ਅਲੱਗ ਪਾ ਲੈਂਦੇ ਹਾਂ ਤੇ ਫਿਰ ਆ ਕੇ ਜਿਹੜਾ ਹੈਗਾ ਸਾਰੇ ਮੂੰਹ 'ਚ ਉਠਾਉਂਦੇ ਨੇ। ਤੇ ਤੁਹਾਨੂੰ ਮੈਂ ਦੱਸਾਂ ਵੀ ਮੈਂ ਪਹਿਲੀ ਵਾਰੀ ਇੱਦਾਂ ਦੀ ਇਨਸਾਨ ਦੇਖੀ ਹੈ ਵੀ ਅਨਪੜ੍ਹ, ਸਭ ਤੋਂ ਵੱਡੀ ਅਨਪੜ੍ਹ ਸੀਗੀ ਇਹ। ਇਹ ਤਾਂ ਮੈਨੂੰ ਪਤਾ ਸੀ ਵੀ ਅਨਪੜ੍ਹਤਾ ਇਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੈ, ਪਰ ਇੰਨੀ ਜ਼ਿਆਦਾ ਮਤਲਬ ਭੁੱਖੜ ਤੇ ਸੂਕਲੀ ਆ, ਇਹ ਮੈਨੂੰ ਹੁਣ ਪਤਾ ਲੱਗਿਆ। ਮੈਂ ਇਹ ਵੀਡੀਓ ਪਹਿਲਾਂ ਨਹੀਂ ਦੇਖੀ ਸੀ, ਸੌਰੀ। ਹੋ ਸਕਦਾ ਤੁਹਾਡੇ ਚੋਂ ਕਈਆਂ ਨੇ ਦੇਖ ਲਈ ਹੋਵੇ ਉਹਦੀ ਇਹ ਵੀਡੀਓ। ਕੇਕ ਹੈ, ਆ ਵੇਖਿਓ ਵੀਡੀਓ, ਮੈਂ ਨਾਲ ਨਾਲ ਸ਼ੇਅਰ ਕਰਦੀ ਹਾਂ। 2 ਕੇਕ ਪਏ ਨੇ, ਅੱਧੇ ਕੁ ਖਾਦੇ ਹੋਏ ਆ, ਤੇ ਤੁਸੀਂ ਚਮਚਾ ਦੇਖਿਓ ਕਿੱਦਾਂ ਚੱਟ ਰਹੀ ਹੈ ਇਹ। ਵੀ ਜੇ ਤੈਨੂੰ ਇੰਨੀ ਭੁੱਖ ਲੱਗੀ ਪਈ ਆ, ਵੀ ਤੈਨੂੰ ਇੰਨਾ ਕੇਕ ਪਸੰਦ ਆ, ਤੇਰੇ ਮੂਹਰੇ ਇੰਨਾ ਕੇਕ ਪਿਆ, ਤੂੰ ਚੱਕ ਕੇ ਉਹਨੂੰ ਮੂੰਹ 'ਚ ਪਾ ਲਾ, ਡੱਫ ਲਾ ਉਹਨੂੰ, ਸਾਰੇ ਨੂੰ ਖਾ ਲਾ। ਵੀ ਆਹ ਕੀ ਤਰੀਕਾ, ਤੂੰ ਜੀਭਾਂ ਮਾਰੀ ਜਾਂਦੀ ਆ, ਉੱਪਰੋਂ ਤੈਨੂੰ ਪਤਾ ਵੀ ਤੇਰੀ ਵੀਡੀਓ ਬਣੀ ਜਾਂਦੀ ਹੈ, ਵਲੌਗ ਬਣੀ ਜਾਂਦਾ, ਵੀ ਕੀ ਇਹਦੇ ਤੋਂ ਜਵਾਕ ਕੀ ਸਿੱਖਣਗੇ? ਇੱਥੇ ਆਪਾਂ ਜਵਾਕਾਂ ਨੂੰ ਵੀ ਝਿੜਕ ਦਿੰਦੇ ਆ ਜੇ ਜਵਾਕ ਆਏ ਹਨਾ ਆਪਾਂ ਕਰਨ ਵੀ ਚਮਚਾ ਚੱਟੀ ਜਾਂਦੇ ਆ ਜਾਂ ਕੁਛ, ਆਪਾਂ ਨੂੰ ਸੂਕ ਆਉਂਦੀ ਆ, ਆਪਾਂ ਕਹਿ ਦਿੰਦੇ ਆ ਵੀ ਕਿੰਨਾ ਭੈੜਾ ਲੱਗਦਾ। ਤੇ ਇਹਨਾਂ ਨੂੰ ਜਮਾ ਹੀ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ ਹਨਾ। ਇਹਨਾਂ ਨੂੰ ਇਨਫਲੂਐਂਸਰ ਮੰਨ ਕੇ ਇਹਨਾਂ ਨੂੰ ਸੱਦਿਆ ਜਾਂਦਾ ਹੈ ਐਜ਼ ਅ ਗੈਸਟ। ਦੇਖ ਲਓ, ਇਹ ਨੇ ਇਨਫਲੂਐਂਸਰ। ਤੇ ਉਸ ਤੋਂ ਬਾਅਦ ਇੰਨਾ ਹੀ ਨਹੀਂ, ਇਹ ਦੀਪ ਦੇ ਮੂਹਰੇ ਕਰੂਗੀ ਚਮਚ ਭਰ ਕੇ ਕੇਕ ਦਾ, ਤੇ ਉਹਨੇ ਕੀ ਕਰਨਾ, ਉਹਨੇ ਜਵਾਬ ਦੇ ਦੇਣਾ, ਕਿਉਂਕਿ ਉਹਨੇ ਪਹਿਲਾਂ ਗੇਟ 'ਚ ਹੀ ਖੜਾ ਸੀ, ਉਹਨੇ ਦੇਖ ਲਿਆ ਵੀ ਕਿੱਦਾਂ ਜੀਭਾਂ ਮਾਰੀ ਜਾਂਦੀ ਹੈ। ਇਹ ਤਾਂ ਹਜੇ ਕੁਝ ਵੀ ਨਹੀਂ, ਤੁਸੀਂ ਦੇਖੀ ਜਾਇਓ, ਕੋਈ ਨਹੀਂ, ਉਦੋਂ ਦੀਆਂ ਆਪਾਂ ਉਦੋਂ ਗੱਲਾਂ ਕਰਾਂਗੇ ਇਨ ਫਿਊਚਰ ਇਹਨਾਂ ਦਾ ਕੀ ਬਣਨਾ। ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਇਹ ਗੱਲ ਕਹਿ ਚੁੱਕੀ ਹਾਂ, ਤੇ ਦੇਖਦੇ ਹਾਂ ਆਪਾਂ, ਕੋਈ ਗੱਲ ਨਹੀਂ, ਵੱਧ ਤੋਂ ਵੱਧ ਇੱਕ ਸਾਲ, ਇਦੋਂ ਜ਼ਿਆਦਾ ਤਾਂ ਨਹੀਂ, ਦੇਖਦੇ ਹਾਂ, ਇੱਥੇ ਹੀ ਹੈ ਸਾਰਾ ਕੁਝ। ਤੇ ਇੱਕ ਆ ਪੂਜਾ ਸੰਘਾ, ਪੂਜਾ ਸੰਘਾ ਨੇ ਵੀ ਸਿਰਾ ਹੀ ਲਾ ਰੱਖਿਆ। ਤੁਹਾਨੂੰ ਪਤਾ ਹੀ ਆ, ਪਹਿਲਾ ਛੱਡਿਆ ਦੂਜਾ ਕਰ ਲਿਆ, ਦੂਜਾ ਛੱਡਿਆ ਤੀਜਾ ਕਰ ਲਿਆ, ਤੇ ਹੁਣ ਚੌਥਾ ਜਿਹੜਾ ਹੈਗਾ ਉਹ ਵੀ ਲੱਭ ਲਿਆ ਪੂਜਾ ਸੰਘਾ ਨੇ। ਤੇ ਕਹਿੰਦੇ ਹੁੰਦੇ ਆ ਵੀ ਰਿਸ਼ਤਾ ਪਹਿਲਾਂ ਹੀ ਪਾਰ ਲਾਉਂਦਾ, ਜਿੱਥੇ ਗੁਰੂ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈ ਲਈਆਂ ਨਾ, ਉਹ ਰਿਸ਼ਤੇ ਨਹੀਂ ਪਾਰ ਲੈ ਕੇ ਜਾਣਾ ਹੁੰਦਾ। ਜੇ ਆਪਾਂ ਬਾਰ-ਬਾਰ, ਮਤਲਬ ਇਹ ਤਾਂ ਮੱਝਾਂ ਗਾਵਾਂ ਵਾਲਾ ਸੌਦਾ ਹੋ ਗਿਆ, ਇੱਕ ਕਿੱਲੇ ਨਾਲੋਂ ਦੂਜੇ ਕਿੱਲੇ ਤੇ, ਦੂਜੇ ਨਾਲੋਂ ਤੀਜੇ ਤੇ। ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ। ਤੇ ਸ਼ਰਮ ਇਹਨਾਂ ਨੂੰ ਫੇਰ ਵੀ ਹੈ ਨਹੀਂ, ਫੇਰ ਵੀ ਐਂ ਬੋਲਦੀ ਆ ਲੋਕਾਂ ਦੇ ਸਾਹਮਣੇ ਵੀ ਜਿੱਦਾਂ ਪਤਾ ਨਹੀਂ ਕਿੱਡਾ ਕੁ ਕਾਰਨਾਮਾ ਕੀਤਾ ਹੁੰਦਾ ਇਹਨੇ, ਵੀ ਬਹਾਦਰੀ ਵਾਲਾ ਕੰਮ ਕੀਤਾ ਹੁੰਦਾ। ਉੱਤੋਂ ਜੀ ਆਹ ਵੈਲਡਰ ਗਰਲ ਦੀ ਸੁਣ ਲਓ। ਵੈਲਡਰ ਗਰਲ ਤੁਹਾਨੂੰ ਪਤਾ ਹੀ ਹੋਣਾ ਵੀ ਉਹਦਾ ਛੋਟੀ ਜਿਹੀ ਉਮਰ ਦੇ ਵਿੱਚ ਉਹਦੇ ਪਿਤਾ ਜੀ ਨੇ ਵਿਆਹ ਕਰਤਾ ਸੀ, ਉਹਦੇ ਘਰ ਵਾਲੇ ਨੇ ਜਿਹੜਾ ਸੀਗਾ ਉਹਨੂੰ ਛੱਡ ਦਿੱਤਾ, ਤਲਾਕ ਦੇਤਾ, ਉਹਨੂੰ ਕੁੱਟਮਾਰ ਕਰਦਾ ਸੀ। ਮੈਂ ਇੱਕ ਸਾਈਡ ਤੇ ਵੀਡੀਓ ਲਾਉਣੀ ਆ, ਦੇਖੀ ਚੱਲਿਓ ਉਹਦੀ ਜਿਹੜੀ ਜਰਨੀ ਹੈਗੀ ਹੈ। ਤੇ ਉਹਦੇ ਬੇਟਾ ਹੋਇਆ, ਉਹਨੇ ਬੇਟਾ ਆਪਦੇ ਨਾਲ ਲੈ ਕੇ ਆਂਦਾ। ਹਾਲਾਂਕਿ ਕੁੜੀ ਬਹੁਤ ਮਿਹਨਤ ਕਰ ਰਹੀ ਹੈ, ਪਰ ਹੁਣ ਜਿਹੜਾ ਹੈਗਾ ਪਿੰਡ ਵਾਲਿਆਂ ਵੱਲੋਂ ਉਹਦੀ ਵਰਕਸ਼ਾਪ ਨੂੰ ਤੋੜਿਆ ਜਾ ਰਿਹਾ, ਕਿਉਂਕਿ ਉਹ ਆਪਣੀ ਵਰਕਸ਼ਾਪ ਜਿਹੜੀ ਹੈਗੀ ਆ ਸਰਕਾਰੀ ਜ਼ਮੀਨ ਦੇ ਉੱਪਰ ਕਰ ਰਹੀ ਸੀ, ਮਤਲਬ ਉਹਦੀ ਸਰਕਾਰੀ ਜ਼ਮੀਨ ਦੇ ਉੱਪਰ ਆ ਰਹੀ ਸੀ ਉਹਦੀ ਵਰਕਸ਼ਾਪ, ਤਾਂ ਉਹਦਾ ਫਰੰਟ ਜਿਹੜਾ ਹੈਗਾ ਉਹਦੀ ਵਰਕਸ਼ਾਪ ਦਾ ਤੋੜਿਆ ਜਾ ਰਿਹਾ। ਤਾਂ ਉਹਦੇ ਵੱਲੋਂ ਇੱਕ ਸਟੋਰੀ ਪਾਈ ਗਈ ਸੀ ਵੈਲਡਰ ਗਰਲ ਵੱਲੋਂ ਕਿ ਲੋਕ ਪਿੰਡ ਦੇ ਵਿੱਚ ਹੁੰਦੇ ਹੀ ਨੇ ਦੋ ਚਾਰ ਜਾਣੇ ਜਿਹੜੇ ਸੜਦੇ ਹੁੰਦੇ ਆ, ਤੇ ਉਸੇ ਕਰਕੇ ਇਹ ਚੀਜ਼ ਹੋ ਰਹੀ ਹੈ। ਤਾਂ ਇਹ ਗੱਲ ਓਬਵੀਅਸ ਆ ਕਿਤੇ ਨਾ ਕਿਤੇ, ਕਿਉਂਕਿ ਇੱਕ ਕੁੜੀ ਪਿੰਡ ਦੇ ਵਿੱਚ ਇੰਨਾ ਨਾਂ ਕਰ ਗਈ। ਹਾਲਾਂਕਿ ਮੈਨੂੰ ਲੱਗਦਾ ਵੀ ਬਹੁਤ ਸਟਰਗਲ ਕੀਤਾ ਉਸ ਕੁੜੀ ਨੇ, ਕਿਉਂਕਿ ਨਹੀਂ ਤਾਂ ਕੁੜੀਆਂ ਟੁੱਟ ਜਾਂਦੀਆਂ ਨੇ, ਜਿਨ੍ਹਾਂ ਦਾ ਡਾਈਵੋਰਸ ਹੋ ਜੇ ਨਾ, ਕੁੜੀਆਂ ਬਿਲਕੁਲ ਟੁੱਟ ਜਾਂਦੀਆਂ ਨੇ। ਤੇ ਮੈਨੂੰ ਲੱਗਦਾ ਵੀ ਇੱਕ ਐਗਜ਼ਾਮਪਲ ਆ, ਟੁੱਟਣਾ ਨਹੀਂ ਚਾਹੀਦਾ, ਹਿੰਮਤ ਕਰਨੀ ਚਾਹੀਦੀ ਆ ਇਸ ਤਰੀਕੇ ਦੇ ਨਾਲ ਮਿਹਨਤ ਕਰਕੇ। ਹੁਣ ਇਹਦੇ ਸਹੁਰੇ ਪਰਿਵਾਰ ਦੇ ਮੈਂਬਰ ਵੀ ਸੋਚਦੇ ਹੋਣੇ ਆ ਵੀ ਅਸੀਂ ਕਿਉਂ ਛੱਡੀ, ਤਾਂ ਕੁਝ ਐਦਾਂ ਦਾ ਕਰਕੇ ਦਿਖਾਓ ਵੀ ਅਗਲਾ ਸੋਚੇ। ਇਹ ਹੁੰਦੀ ਆ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੀਆਂ ਕੁੜੀਆਂ ਨੂੰ ਐਜ਼ ਆ ਇਨਫਲੂਐਂਸਰ ਤੁਸੀਂ ਸੱਦੋ ਕਿਤੇ ਤਾਂ ਮੰਨਿਆ। ਆ Sonukaur ਵਰਗੀਆਂ, Kamal patiala ਵਰਗੀਆਂ, meenu seera ਵਰਗੀਆਂ, ਜਿਹੜੀਆਂ ਖੁਦ ਅਨਪੜ੍ਹ ਆ, ਜਿਨ੍ਹਾਂ ਨੂੰ ਗੱਲ ਕਰਨ ਦਾ ਤਰੀਕਾ ਨਹੀਂ, ਜਿਨ੍ਹਾਂ ਨੂੰ ਖਾਣ ਦਾ ਪਤਾ ਨਹੀਂ, ਕਿਵੇਂ ਗਪਲ ਗਪਲ ਖਾਂਦੀਆਂ ਨੇ, ਇਹਨਾਂ ਨੂੰ ਤੁਸੀਂ ਐਜ਼ ਆ ਇਨਫਲੂਐਂਸਰ ਸੱਦੀ ਜਾਂਦੇ ਹੋ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਇੱਥੇ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਜਿਹੜੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.